ਜ਼ਬਾਨ ਜਾਨਵਰ ਆ।
ਘੁੰਮਣ ਵਾਲਾ।
ਇਹ ਤੈਨੂੰ ਮੂੰਹੋਂ ਕੁਝ ਬੋਲ ਸਕਦਾ, ਤੂੰ ਤੇ ਦੇਖੋ ਮੰਗ ਕੇ ਖਾ ਲੈਣਾ ਤੇ ਇਹਨੇ ਇਹਨੂੰ ਇਹਨੂੰ ਮਾਰ ਕੇ ਖਾਣੀ ਹੋ?
ਢਿੱਡ ਦੀ ਰੋਟੀ। ਨਹੀਂ ਭਾਈ।
ਆ ਜੀਵ ਹੱਤਿਆ ਕਰਕੇ ਫਿਰ ਖਾਣੀ ਹੋ।
ਕਰੋ ਮੇਰੇ।
ਇਹਨੂੰ ਛੱਡ।
ਕਿੰਨੇ ਚਿਰ ਦਾ ਰੱਖਿਆ ਸੀ ਬਾਬਾ ਵੇ?
ਨਹੀਂ, ਇਹ ਤਾਂ ਥੋੜਾ ਦਿਨ ਹੀ ਹੋ ਗਿਆ ਲਿਆਂਦੇ ਨੂੰ ਬੱਚੇ।
ਕਿੱਥੋਂ ਲਿਆਂਦਾ, ਕਿੱਥੋਂ ਹੀ?
ਕਿੱਥੋਂ ਲਿਆਂਦਾ, ਕਿੱਥੋਂ ਚੁੱਕ ਕੇ?
ਬਸ ਭਾਈ, ਇਹ ਪਹਾੜਾਂ ਚੋਂ ਜੋਗੀ ਨਾਥ ਆ।
ਡੰਗ ਡੁੰਗ ਕੱਢਿਆ ਦਾ?
ਡੰਗ ਤਾਂ ਇਹਦੇ ਚ ਹੁੰਦਾ ਹੀ ਨਹੀਂ ਰਾਜਾ ਜੀ ਅੱਜ ਕੱਲ੍ਹ।
ਲੈ, ਇਹ ਸਭ ਤੋਂ ਜ਼ਹਿਰੀਲਾ ਤੇ।
ਨਹੀਂ ਮਹਾਰਾਜ, ਨਹੀਂ ਮਹਾਰਾਜ।
ਕੀਤੀ ਜਾਏਗੀ ਕਿ ਜਿੱਥੇ ਪੂਰੇ ਭਾਰਤ ਦੇ ਵਿੱਚ snake ਜਿਹੜੇ ਨੇ ਉਹ ਬੈਨ ਹੋਏ ਸਨ, ਉਸ ਦੇ ਬਾਵਜੂਦ ਵੀ ਇਹ ਜੋਗੀ ਜਿਹੜਾ ਆ ਇਸ ਨੂੰ ਲੈ ਕੇ
ਬਈ ਕਿੰਨੀ ਲੰਬਾਈ ਹੋ ਗਈ ਇਹਦੀ ਜੀ?
ਦੰਦ ਹੈਗੇ ਨੇ?
ਦੰਦ ਭਾਜੀ ਚੱਕ ਨਹੀਂ ਕੀਤੇ ਆਪਾਂ।
ਨਹੀਂ, ਬਾਈਟ ਕਰੀਏ ਯਾਰ।
ਨਾ ਨਾ।
ਉਂਗਲ ਪਾਣ ਲੱਗਾ, ਉਂਗਲ ਪਾਣ ਲੱਗਾ।
ਨਹੀਂ ਮਹਾਰਾਜ।
ਉਹ ਲਾਗੇ ਮੁਲਾਜ਼ਮ, ਲਾਗੇ ਮੁਲਾਜ਼ਮ ਖਲੋਤਾ।
ਗਰੀਬ ਲੋਕ ਦਾ ਰਾਜਾ ਜੀ, ਤੁਸੀਂ ਬਹਿ ਜਾਓ ਚੱਲ। ਨਹੀਂ ਮਹਾਰਾਜ, ਨਹੀਂ ਮਹਾਰਾਜ।
ਉਹ ਸ਼ਰਮਾ ਜੀ,
ਗਰੀਬ ਲੋਕ ਦਾ।
ਕਿੱਥੋਂ ਫੜਿਆ, ਪਕੜਿਆ ਕਿੱਥੋਂ ਇਹਨੂੰ?
ਇਹ ਲਿਆਂਦਾ ਸੀ ਪਹਾੜਾਂ ਚੋਂ।
ਪਹਾੜਾਂ ਚੋਂ? ਚੱਲ ਜੇਲ੍ਹ ਦੇ ਅੰਦਰ ਫੜ ਕੇ ਰੱਖੋ।
ਰਾਜਾ ਜੀ, ਗਰੀਬ ਲੋਕ ਕਾ ਮਾਫ ਕਰ।
ਚੱਲ ਜਰਾ, ਚੱਲ ਗਾੜੀ ਗਾੜੀ ਮੈਂ ਬਿਠਾਓ।
ਕਿੰਨਾ ਕੁ ਕੀ ਹੈ? ਸਭ ਤੋਂ ਪਹਿਲਾਂ ਆਪਣਾ ਨਾਮ ਆਪਣੀ
ਮੇਰਾ ਨਾਮ ਅਸ਼ੋਕ ਜੋਸ਼ੀ ਹੈ, ਇੰਸਪੈਕਟਰ ਐਸਪੀਸੀਐਸ ਸਟਾਫ ਅੰਮ੍ਰਿਤਸਰ ਤੋਂ। ਜਾਨਵਰ, ਜੰਗਲੀ ਜਾਨਵਰ ਨੂੰ ਰੱਖਣਾ, ਜੰਗਲੀ ਜਾਨਵਰ ਦੀ ਕਮਾਈ ਖਾਣਾ, ਜੰਗਲੇ ਜਾਂ ਜੰਗਲੀ ਜਾਨਵਰ ਨੂੰ ਬੰਦੀ ਬਣਾ ਕੇ ਰੱਖਣਾ, ਘਰ 'ਚ ਰੱਖਣਾ, ਬੰਨ ਕੇ ਰੱਖਣਾ ਜਾਂ ਖੁੱਲਾ ਰੱਖਣਾ ਜਾਂ ਇਹਨੂੰ ਕੋਈ ਤਸ਼ੱਦਦ ਦੇਣਾ ਜਾਂ ਇਹਨੂੰ ਕਿਸੇ ਕਿਸਮ ਦਾ ਵੀ ਕਿਸੇ ਨੂੰ ਲੈਣ ਵੇਚਣ ਕਰਨਾ, ਇਹਦੀ ਸਜ਼ਾ ਤਿੰਨ ਸਾਲ ਔਰ ਉੱਨੀ ਹਜ਼ਾਰ ਰੁਪਇਆ ਜੁਰਮਾਨਾ।
ਤੇ ਇਹ ਇਹ ਮਿਲਿਆ ਵਾ?
ਸਰਕਾਰ ਵੱਲੋਂ
ਕਿਹੜੀ ਜਗ੍ਹਾ ਕਿਹੜਾ ਇਸਨੇ ਲੈ ਕੇ ਆਇਆ?
ਹਾਂਜੀ।
ਸਰਕਾਰ ਵੱਲੋਂ ਗਾਈਡਲਾਈਨ ਵੀ ਹੈਗੇ ਕਿ ਸੱਪ ਦੇ ਉੱਪਰ ਬੈਨ ਕੀਤਾ ਜੀ?
ਹਾਂਜੀ, ਇਹ ਜਿਹੜੀਆਂ ਸਾਰੀਆਂ ਗੱਲਾਂ ਸੁਣਾਈਆਂ, ਮੈਂ ਸਰਕਾਰ ਵੱਲੋਂ ਆ, ਸੈਂਟਰ ਗਵਰਨਮੈਂਟ ਵੱਲੋਂ, ਆਲ ਇੰਡੀਆ ਵੱਲੋਂ।
ਜ਼ਿਆਦਾਤਰ ਕਿੱਥੇ ਇਹਨੂੰ ਰੱਖਿਆ ਜਾ ਸਕਦਾ?
ਕਿੰਨਾ ਖਤਰਨਾਕ ਹੈ?
ਇਹ ajgar ਹੈ ਔਰ ਇਹ ਬਹੁਤ ਵਿਲੁਪਤ ਪ੍ਰਜਾਤੀ ਹੈ। ਇਹ ਲੋਕ ਕਰਦੇ ਨੇ, ਇਹਨਾਂ ਨੂੰ ਪਕੜ ਲੈਂਦੇ ਨੇ, ਪੈਸੇ ਕਮਾਉਂਦੇ ਨੇ। ਜਦੋਂ ਇਹਨਾਂ ਦਾ ਤੇਲ ਕੱਢ ਕੇ, ਇਹਨਾਂ ਨੂੰ ਸਾੜ ਕੇ ਸਕਿਨ ਵੀ ਵਿਕਦੀ ਹੈ ਔਰ ਤੇਲ ਕੱਢ ਕੇ ਵੀ ਇਹ ਵੇਚਦੇ ਨੇ। ਔਰ ਇਸ ਸੱਪ ਨੂੰ ਪਕੜਨ ਵਾਸਤੇ ਇਹਨੂੰ ਨੌਨ ਵੈਜ ਦੀ ਬਹੁਤ ਜ਼ਰੂਰਤ ਹੁੰਦੀ ਹੈ ਔਰ ਪਕੜਨ ਤੋਂ ਬਾਅਦ ਵੀ ਇਹ ਨੌਨ ਵੈਜ ਹੀ ਖਾਂਦਾ ਵਾ। ਔਰ ਇਹ ਲੋਕ ਇਹਨੂੰ ਭੁੱਖਿਆ ਰੱਖਦੇ ਨੇ, ਇਹਦੇ ਮੂੰਹ 'ਚ ਆਟਾ ਪਤਲਾ ਕਰਕੇ ਉਹ ਪਾਉਂਦੇ ਨੇ ਜਾਂ ਕਦੀ ਕਦੀ ਅੱਠ ਦਿਨ ਬਾਅਦ ਇੱਕ ਅੰਡਾ ਦੇ ਦਿੰਦੇ ਨੇ। ਇਸ ਕਰ
ਕਹਿੰਦੇ ਜੀ ਮੈਂ ਇੱਕ ਹਫਤੇ ਬਾਅਦ ਇਹਨੂੰ ਮੁਰਗੀ ਪਾਉਣਾ ਹੈ।
ਇਹ ਨਹੀਂ ਮੈਨੂੰ ਪਤਾ, ਮੈਨੂੰ ਤੇ ਇੰਨਾ ਪਤਾ ਵੀ ਮੈਂ ਅੰਮ੍ਰਿਤਸਰ ਦੇ ਵਿੱਚ ਸੱਤ ਸਾਲ ਤੋਂ ਕੋਈ ਸਪੇਰਾ ਨਹੀਂ ਵੜਨ ਦਿੱਤਾ ਔਰ ਇਹ ਪਤਾ ਨਹੀਂ ਇਹ ਕਿਸ ਤਰ੍ਹਾਂ ਆ ਗਿਆ ਵਾ ਅੰਮ੍ਰਿਤਸਰ ਦੇ ਵਿੱਚ।
ਹੁਣ ਇਹਨੂੰ ਮੈਂ ਲਗਭਗ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਪੁਲਿਸ ਸਟੇਸ਼ਨ ਤੇ ਤੇ ਕਾਰਵਾਈ ਕੀਤੀ ਜਾਵੇ, ਕੋਸ਼ਿਸ਼ ਕਰਾਂਗੇ ਇਹ ਤੇ ਪਰਚਾ ਹੋਵੇ, ਨਹੀਂ ਤਾਂ
ਇਹ ਜੇ ਸੱਪ ਤੁਹਾਨੂੰ ਦੇ ਦਿੰਦਾ ਵਾ ਤੇ ਇਹਨੂੰ ਫਿਰ ਆਪਾਂ ਕਿੱਥੇ ਲੈ ਕੇ ਜਾਵਾਂਗੇ?
ਇਹ ਸੱਪ ਨੂੰ ਜੰਗਲਾਤ ਮਹਿਕਮੇ ਨੂੰ ਨਾਲ ਲੈ ਕੇ ਜਾਂ ਤਾਂ ਗਗੜੇਵਾਲ ਛੱਡਿਆ ਜਾਏਗਾ ਜੰਗਲ ਦੇ ਵਿੱਚ ਦਰਿਆ ਬਿਆਸ ਦੇ ਕਿਨਾਰੇ ਤੇ, ਜਾਂ ਫਿਰ ਇਸ ਨੂੰ ਕਮਾਲਪੁਰ ਜੰਗਲ ਦੇ ਵਿੱਚ ਰਮਦਾਸ ਦੇ ਲਾਗੇ ਛੱਡਿਆ ਜਾਏਗਾ, ਇੱਥੋਂ ਚਾਲੀ ਕਿਲੋਮੀਟਰ ਦੂਰ।
ਦੇਖਣਾ ਹੋਏਗਾ ਕਿ ਹੁਣ ਓਏ ਇੱਕ ਮਿੰਟ ਯਾਰ, ਪਿੱਛੇ
ਲਗਭਗ ਸਾਢੇ ਸੱਤ ਫੁੱਟ ਲੰਬਾਈ ਹੈ ਇਹਦੀ ਔਰ ਇਹਦਾ ਪੰਦਰਾਂ ਤੋਂ ਅਠਾਰਾਂ ਕਿਲੋ ਦੇ ਵਿੱਚ ਇਹਦਾ weight ਹੈ।
ਤੇ weight- weight ਕਿੰਨਾ ਕੁ ਹੋਏਗਾ?
ਛੋਟੀ ਇੱਕ ਖਤਰਨਾਕ ਕਿੰਨਾ ਹੈ?
ਖਤਰਨਾਕ ਤੇ ਇਹ ਹੁੰਦਾ ਹੈ, ਵਲੇਵਾ ਪਾ ਕੇ ਬੰਦੇ ਦਾ ਸਾਹ ਘੁੱਟ ਕੇ, ਪਸਲੀਆਂ ਘੁੱਟ ਕੇ ਹੀ ਮਾਰਦਾ ਜਿਹਨੂੰ ਮਾਰਦਾ ਵਾ। ਇਹਦੇ ਮੂੰਹ 'ਚ ਬੈਕਟੀਰੀਆ ਵੀ ਹੁੰਦੇ ਨੇ ਜਿਹੜੇ ਕਿ ਇਨਸਾਨ ਨੂੰ ਕਾਫੀ ਨੁਕਸਾਨ ਪਹੁੰਚਾਉਂਦੇ ਨੇ, ਜਾਨਵਰਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਇਹ- ਇਹਦੇ ਮੂੰਹ 'ਚ ਹੀ ਬੈਕਟੀਰੀਆ ਹੁੰਦਾ ਵਾ, ਜ਼ਹਿਰ ਨਹੀਂ ਇਹਦੇ 'ਚ ਹੁੰਦਾ, ਬੈਕਟੀਰੀਆ ਹੁੰਦਾ ਹੈ। ਇਹ ਹਮੇਸ਼ਾ ਆਪਣੇ ਸ਼ਿਕਾਰ ਨੂੰ ਘੁੱਟ ਕੇ ਮਾਰਦਾ ਹੈ, ਇੰਨੀ ਜ਼ੋਰ ਦੀ ਪਕੜ ਕਰਦਾ ਹੈ, ਗ੍ਰਿਪ ਕਰਦਾ ਹੈ ਕਿ ਸਾਹ ਹੀ ਨਹੀਂ ਆਉਂਦਾ ਕਿਸੇ ਜਾਨਵਰ ਨੂੰ ਜਾਂ ਇਨਸਾਨ ਨੂੰ, ਫਿਰ ਉਹਨੂੰ ਇਹ ਨਿਗਲ ਜਾਂਦਾ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।